aam aadmi party ਦੀ ਜਿੱਤ ਉੱਤੇ ਮੰਤਰੀ harpal cheema ਨੇ ਦਿੱਤੀਆਂ ਵਧਾਈਆਂ। ਕਿਹਾ, ਲੋਕਾਂ ਨੇ 2.5 ਸਾਲਾਂ ਦੇ ਕੰਮ ਨੂੰ ਪਾਈਆਂ ਵੋਟਾਂ। ਆਪ ਦੇ 2.5 ਸਾਲਾਂ ਦੀ ਕਾਰਗੁਜ਼ਾਰੀ ਉੱਤੇ ਹੀ ਲੋਕਾਂ ਨੇ ਲਗਾਈ ਮੋਹਰ। ਦੇਖੋ ਇਸ ਦੌਰਾਨ ਮੰਤਰੀ harpal cheema ਨੇ ਹੋਰ ਕੀ ਕੁਝ ਕਿਹਾ।
ਦੇਖੋ, aam aadmi party ਜਿਹੜੀ ਆ ਸਭ ਤੋਂ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ। ਮੇਰੇ ਵੱਲੋਂ ਸਾਰੇ ਕੈਂਡੀਡੇਟ ਸਾਹਿਬਾਨ ਨੂੰ, ਸਾਰੇ ਵਰਕਰ ਸਾਹਿਬਾਨ ਨੂੰ, ਸਮੁੱਚੀ ਲੀਡਰਸ਼ਿਪ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 2.5 ਸਾਲ ਦੀ ਕਾਰਗੁਜ਼ਾਰੀ ਦੇ ਉੱਤੇ punjab ਦੇ ਲੋਕਾਂ ਨੇ ਮੋਹਰ ਲਾਈ ਆ ਔਰ ਵੱਡੀ ਜਿੱਤ ਵੱਲ ਜਿਹੜੀ ਆ aam aadmi party ਵੱਧ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾ ਰਹੇ ਨੇ, ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਨੇ। ਜਿਹੜੀ ਤਾਣੀ punjab ਦੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਵਿਗਾੜੀ ਸੀ, ਉਹ ਦੁਬਾਰਾ ਲੀਹਾਂ ਤੇ ਸ਼ੁਰੂ ਹੋਈ ਹੈ। ਇਹੀ ਕਾਰਨ ਆ ਕਿ ਅੱਜ ਵੱਡੀ ਲੀਡ ਨਾਲ aam aadmi party ਦੇ ਜਿਹੜੇ ਕੈਂਡੀਡੇਟ ਨੇਗੇ, ਉਹ ਜਿਮਨੀ ਚੋਣਾਂ ਜਿੱਤ ਪ੍ਰਾਪਤ ਕਰ ਰਹੇ ਨੇ।
ਬੀਜੇਪੀ ਜਿਹੜਾ ਹੈਗਾ ਵੱਡਾ ਦਾਅਵਾ ਕਰ ਰਹੀ ਸੀ ਜੀ, ਪਰ ਸਾਰੀਆਂ ਜਿਹੜੀਆਂ ਸੀਟਾਂ ਨੇ ਉਹਦੇ ਉੱਪਰ ਬੜਾ।
ਮੈਂ ਤਾਂ ਤੁਹਾਡੇ ਕੈਮਰਿਆਂ ਦੇ ਸਾਹਮਣੇ ਪਹਿਲਾਂ ਵੀ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ, ਉਹ ਤੁਹਾਡੇ ਸਾਹਮਣੇ ਆਗਾ। punjab ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾਲ ਨਹੀਂ ਗਲਣੀ, ਕਿਉਂਕਿ punjab ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ, punjab ਨੂੰ ਨਫ਼ਰਤ ਕਰਦੀ ਹੈ। ਇਹੀ ਕਾਰਨ ਹੈ ਕਿ ਅੱਜ ਉਹਦਾ ਜ਼ੀਰੋ ਤੇ ਉਹ ਆਊਟ ਹੋ ਰਹੀ ਆ। ਸੋ aam aadmi party ਜਿਹੜੀ ਆ ਉਹ ਵੱਡੀ ਜਿੱਤ ਦਰਜ ਕਰ ਰਹੀ ਹੈ।
ਸਰ, ਗਿੱਦੜਬਾਹਾ ਤੋਂ punjab ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਵੀ ਹਾਰ ਚੁੱਕੇ ਨੇ, ਕਿਸ ਤਰ੍ਹਾਂ ਦੇ?
ਦੇਖੋ, ਜਿਹੜੇ ਕਾਰਗੁਜ਼ਾਰੀ ਕਰਨਗੇ, ਜਿਹੜੇ ਕੰਮ ਕਰਨਗੇ, ਉਹੀ ਜਿੱਤਣਗੇ। ਸੋ ਉਹਨਾਂ ਨੇ ਪਰਿਵਾਰ ਨੂੰ ਪਾਲਣ ਦਾ ਕੰਮ ਕੀਤਾ ਸੀ, ਆਪਦੇ ਪਰਿਵਾਰ ਦੇ ਕੁਨਬੇ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਸੀ, ਤਾਂ ਉਹਨਾਂ ਦਾ ਇਹ ਹਸ਼ਰ ਹੋਇਆਗਾ। ਜੇਕਰ ਉਹ ਕਿਸੇ ਪਾਰਟੀ ਦੇ ਨੁਮਾਇੰਦੇ ਨੂੰ ਟਿਕਟ ਦੇ ਦਿੰਦੇ, ਵਰਕਰ ਨੂੰ ਟਿਕਟ ਦਿੰਦੇ, ਸ਼ਾਇਦ ਪੋਜੀਸ਼ਨ ਹੋਰ ਹੋਣੀ ਸੀ। ਪਰ ਲੇਕਿਨ ਉੱਥੇ aam aadmi party ਨੇ ਡਟ ਕੇ ਕੰਮ ਕੀਤਾ। ਪਹਿਲਾਂ ਹੀ ਪਛੜਿਆ ਹੋਇਆ ਇਲਾਕਾ ਸੀਗਾ, ਬੇਸ਼ੱਕ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀ, ਪਰ ਲੇਕਿਨ ਮੈਨੂੰ ਯਾਦ ਆ ਕਿ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਉਸ ਇਲਾਕੇ 'ਚ ਗਈਆਂ, ਖਾਸ ਕਰਕੇ ਮੁਕਤਸਰ ਦੇ ਇਲਾਕੇ ਦੇ ਅੰਦਰ, ਫਰੀਦਕੋਟ ਦੇ ਇਲਾਕੇ ਦੇ ਅੰਦਰ, ਪੂਰੇ punjab ਦੇ ਅੰਦਰ, ਤਾਂ ਜਿਹੜੀ ਇਹ ਜਿੱਤ ਯਕੀਨੀ ਹੋਈ ਹੈ।
ਤੁਹਾਡਾ ਉਮੀਦਵਾਰ ਸਰ ਬਰਨਾਲੇ ਤੋਂ ਹਰਿੰਦਰ ਜਿਹੜਾ ਹੈਗਾ ਪਿੱਛੇ ਰਹਿ ਚੁੱਕਿਆ ਸਰ, ਕਾਰਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਾਰਨ ਕੀ ਕਮੀਆਂ ਰਹੀਆਂ ਸਰ?
ਦੇਖੋ, ਦੇਖਦੇ ਹਾਂ ਜੇ ਰਿਜ਼ਲਟ ਆਉਣਾ ਬਾਕੀ ਹੈ, ਤਾਂ ਰਿਜ਼ਲਟ ਆਇਆ ਉਸ ਤੋਂ ਬਾਅਦ ਸਮੀਖਿਆ ਕਰਾਂਗੇ ਕੀ ਕਾਰਨ ਹੈ। ਪਰ ਲੇਕਿਨ ਵੱਡੀ ਜਿਹੜੀ ਆ ਤਿੰਨ ਸੀਟਾਂ ਤੇ ਵੱਡੀ ਲੀਡ ਸਾਹਮਣੇ ਦਿਖਾਈ ਦੇ ਰਹੀ ਆ। ਸਾਨੂੰ ਆਸ ਆ ਕਿ ਅਸੀਂ ਚਾਰੇ ਸੀਟਾਂ ਜਿੱਤਾਂਗੇ, ਪਰ ਲੇਕਿਨ ਤਿੰਨ ਦਾ ਲਗਭਗ ਇਸ ਟਾਈਮ ਅਸੀਂ ਜਿੱਤ ਚੁੱਕੇ ਹਾਂ।
ਸਰ, punjab ਪ੍ਰਧਾਨ ਦੀ ਨਿਯੁਕਤੀ ਵੀ ਜਿਹੜੀ ਹੈਗੀ ਆ ਕਰ ਦਿੱਤੀ ਗਈ, ਅਮਨ ਅਰੋੜਾ ਜੀ ਨੂੰ ਬਣਾਤਾ punjab.
ਮੈਂ ਮੇਰੇ ਵੱਡੇ ਭਰਾ ਅਮਨ ਅਰੋੜਾ ਜੀ ਨੂੰ, ਸ਼ੈਰੀ ਕਲਸੀ ਜੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ। ਪਾਰਟੀ ਦਾ ਸੰਗਠਨ ਜਿਹੜਾ ਹੋਰ ਮਜ਼ਬੂਤ ਹੋਊਗਾ। ਜਿਹੜੀ ਪਾਰਟੀ ਦਾ ਸੰਗਠਨ ਮਜ਼ਬੂਤ ਆ, ਉਹੀ ਪਾਰਟੀ ਜਿਹੜੀ ਅੱਛਾ ਪਰਫਾਰਮ ਕਰ ਪਾਉਂਦੀ ਹੈ। ਇਹੀ ਕਾਰਨ ਹੈ ਕਿ ਪਿਛਲੀਆਂ ਜਿਹੜੇ ਜਿਮਨੀ ਚੋਣਾਂ 'ਚ ਨੇ, ਉਹਨਾਂ 'ਚ ਵੀ ਅੱਛਾ ਰਿਜ਼ਲਟ ਆਇਆਗਾ। ਤਾਂ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਚਾਹੇ ਉਹ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇਗੀਆਂ, ਚਾਹੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਚੋਣਾਂ ਨੇਗੀਆਂ, ਉਹਨਾਂ ਦੇ ਅੰਦਰ ਵੀ ਜਿਹੜੀ aam aadmi party ਆ ਉਹ ਆਪਣਾ ਅੱਛਾ ਪ੍ਰਦਰਸ਼ਨ ਕਰੂਗੀ।
aam aadmi party ਦੀ ਜਿੱਤ ਉੱਤੇ ਮੰਤਰੀ harpal cheema ਨੇ ਦਿੱਤੀਆਂ ਵਧਾਈਆਂ। ਕਿਹਾ, ਲੋਕਾਂ ਨੇ 2.5 ਸਾਲਾਂ ਦੇ ਕੰਮ ਨੂੰ ਪਾਈਆਂ ਵੋਟਾਂ। ਆਪ ਦੇ 2.5 ਸਾਲਾਂ ਦੀ ਕਾਰਗੁਜ਼ਾਰੀ ਉੱਤੇ ਹੀ ਲੋਕਾਂ ਨੇ ਲਗਾਈ ਮੋਹਰ। ਦੇਖੋ ਇਸ ਦੌਰਾਨ ਮੰਤਰੀ harpal cheema ਨੇ ਹੋਰ ਕੀ ਕੁਝ ਕਿਹਾ।
ਦੇਖੋ, aam aadmi party ਜਿਹੜੀ ਆ ਸਭ ਤੋਂ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ। ਮੇਰੇ ਵੱਲੋਂ ਸਾਰੇ ਕੈਂਡੀਡੇਟ ਸਾਹਿਬਾਨ ਨੂੰ, ਸਾਰੇ ਵਰਕਰ ਸਾਹਿਬਾਨ ਨੂੰ, ਸਮੁੱਚੀ ਲੀਡਰਸ਼ਿਪ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 2.5 ਸਾਲ ਦੀ ਕਾਰਗੁਜ਼ਾਰੀ ਦੇ ਉੱਤੇ punjab ਦੇ ਲੋਕਾਂ ਨੇ ਮੋਹਰ ਲਾਈ ਆ ਔਰ ਵੱਡੀ ਜਿੱਤ ਵੱਲ ਜਿਹੜੀ ਆ aam aadmi party ਵੱਧ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾ ਰਹੇ ਨੇ, ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਨੇ। ਜਿਹੜੀ ਤਾਣੀ punjab ਦੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਵਿਗਾੜੀ ਸੀ, ਉਹ ਦੁਬਾਰਾ ਲੀਹਾਂ ਤੇ ਸ਼ੁਰੂ ਹੋਈ ਹੈ। ਇਹੀ ਕਾਰਨ ਆ ਕਿ ਅੱਜ ਵੱਡੀ ਲੀਡ ਨਾਲ aam aadmi party ਦੇ ਜਿਹੜੇ ਕੈਂਡੀਡੇਟ ਨੇਗੇ, ਉਹ ਜਿਮਨੀ ਚੋਣਾਂ ਜਿੱਤ ਪ੍ਰਾਪਤ ਕਰ ਰਹੇ ਨੇ।
ਬੀਜੇਪੀ ਜਿਹੜਾ ਹੈਗਾ ਵੱਡਾ ਦਾਅਵਾ ਕਰ ਰਹੀ ਸੀ ਜੀ, ਪਰ ਸਾਰੀਆਂ ਜਿਹੜੀਆਂ ਸੀਟਾਂ ਨੇ ਉਹਦੇ ਉੱਪਰ ਬੜਾ
ਮੈਂ ਤਾਂ ਤੁਹਾਡੇ ਕੈਮਰਿਆਂ ਦੇ ਸਾਹਮਣੇ ਪਹਿਲਾਂ ਵੀ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ, ਉਹ ਤੁਹਾਡੇ ਸਾਹਮਣੇ ਆਗਾ। punjab ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾਲ ਨਹੀਂ ਗਲਣੀ, ਕਿਉਂਕਿ punjab ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ, punjab ਨੂੰ ਨਫ਼ਰਤ ਕਰਦੀ ਹੈ। ਇਹੀ ਕਾਰਨ ਹੈ ਕਿ ਅੱਜ ਉਹਦਾ ਜ਼ੀਰੋ ਤੇ ਉਹ ਆਊਟ ਹੋ ਰਹੀ ਆ। ਸੋ aam aadmi party ਜਿਹੜੀ ਆ, ਉਹ ਵੱਡੀ ਜਿੱਤ ਦਰਜ ਕਰ ਰਹੀ ਹੈ।
ਸਰ, ਗਿੱਦੜਬਾਹਾ ਤੋਂ punjab ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਵੀ ਹਾਰ ਚੁੱਕੇ ਨੇ, ਕਿਸ ਤਰ੍ਹਾਂ ਦੇ?
ਦੇਖੋ, ਜਿਹੜੇ ਕਾਰਗੁਜ਼ਾਰੀ ਕਰਨਗੇ, ਜਿਹੜੇ ਕੰਮ ਕਰਨਗੇ, ਉਹੀ ਜਿੱਤਣਗੇ। ਸੋ ਉਹਨਾਂ ਨੇ ਪਰਿਵਾਰ ਨੂੰ ਪਾਲਣ ਦਾ ਕੰਮ ਕੀਤਾ ਸੀ, ਆਪਦੇ ਪਰਿਵਾਰ ਦੇ ਕੁਨਬੇ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਸੀ, ਤਾਂ ਉਹਨਾਂ ਦਾ ਇਹ ਹਸ਼ਰ ਹੋਇਆਗਾ। ਜੇਕਰ ਉਹ ਕਿਸੇ ਪਾਰਟੀ ਦੇ ਨੁਮਾਇੰਦੇ ਨੂੰ ਟਿਕਟ ਦੇ ਦਿੰਦੇ, ਵਰਕਰ ਨੂੰ ਟਿਕਟ ਦਿੰਦੇ, ਸ਼ਾਇਦ ਪੋਜੀਸ਼ਨ ਹੋਰ ਹੋਣੀ ਸੀ। ਪਰ ਲੇਕਿਨ ਉੱਥੇ aam aadmi party ਨੇ ਡਟ ਕੇ ਕੰਮ ਕੀਤਾ। ਪਹਿਲਾਂ ਹੀ ਪਛੜਿਆ ਹੋਇਆ ਇਲਾਕਾ ਸੀਗਾ, ਬੇਸ਼ੱਕ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀ, ਪਰ ਲੇਕਿਨ ਮੈਨੂੰ ਯਾਦ ਆ ਕਿ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਉਸ ਇਲਾਕੇ 'ਚ ਗਈਆਂ, ਖਾਸ ਕਰਕੇ ਮੁਕਤਸਰ ਦੇ ਇਲਾਕੇ ਦੇ ਅੰਦਰ, ਫਰੀਦਕੋਟ ਦੇ ਇਲਾਕੇ ਦੇ ਅੰਦਰ, ਪੂਰੇ punjab ਦੇ ਅੰਦਰ, ਤਾਂ ਜਿਹੜੀ ਇਹ ਜਿੱਤ ਯਕੀਨ ਹੋਈ ਹੈ।
ਤੁਹਾਡਾ ਉਮੀਦਵਾਰ ਸਰ ਬਰਨਾਲੇ ਤੋਂ ਹਰਿੰਦਰ ਜਿਹੜਾ ਹੈਗਾ ਪਿੱਛੇ ਰਹਿ ਚੁੱਕਿਆ ਸਰ, ਕਾਰਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਾਰਨ ਕੀ ਕਮੀਆਂ ਰਹੀਆਂ ਸਰ?
ਦੇਖੋ, ਦੇਖਦੇ ਹਾਂ ਜੇ ਰਿਜ਼ਲਟ ਆਉਣਾ ਬਾਕੀ ਹੈ, ਤਾਂ ਰਿਜ਼ਲਟ ਆਇਆ ਉਸ ਤੋਂ ਬਾਅਦ ਸਮੀਖਿਆ ਕਰਾਂਗੇ ਕੀ ਕਾਰਨ ਨੇ। ਪਰ ਲੇਕਿਨ ਵੱਡੀ ਜਿਹੜੀ ਆ ਤਿੰਨ ਸੀਟਾਂ ਤੇ ਵੱਡੀ ਲੀਡ ਸਾਹਮਣੇ ਦਿਖਾਈ ਦੇ ਰਹੀ ਆ। ਸਾਨੂੰ ਆਸ ਆ ਕਿ ਅਸੀਂ ਚਾਰੇ ਸੀਟਾਂ ਜਿੱਤਾਂਗੇ, ਪਰ ਲੇਕਿਨ ਤਿੰਨ ਦਾ ਲਗਭਗ ਇਸ ਟਾਈਮ ਅਸੀਂ ਜਿੱਤ ਚੁੱਕੇ ਹਾਂ।
ਸਰ, punjab ਪ੍ਰਧਾਨ ਦੀ ਨਿਯੁਕਤੀ ਵੀ ਜਿਹੜੀ ਹੈਗੀ ਆ ਕਰ ਦਿੱਤੀ ਗਈ, ਅਮਨ ਅਰੋੜਾ ਜੀ ਨੂੰ ਬਣਾਤਾ ਪੰਜਾਬ।
ਮੈਂ ਮੇਰੇ ਵੱਡੇ ਭਰਾ ਅਮਨ ਅਰੋੜਾ ਜੀ ਨੂੰ, ਸ਼ੈਰੀ ਕਲਸੀ ਜੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ। ਪਾਰਟੀ ਦਾ ਸੰਗਠਨ ਜਿਹੜਾ ਹੋਰ ਮਜ਼ਬੂਤ ਹੋਊਗਾ। ਜਿਹੜੀ ਪਾਰਟੀ ਦਾ ਸੰਗਠਨ ਮਜ਼ਬੂਤ ਆ, ਉਹੀ ਪਾਰਟੀ ਜਿਹੜੀ ਅੱਛਾ ਪਰਫਾਰਮ ਕਰ ਪਾਉਂਦੀ ਹੈ। ਇਹੀ ਕਾਰਨ ਹੈ ਕਿ ਪਿਛਲੀਆਂ ਜਿਹੜੇ ਜਿਮਨੀ ਚੋਣਾਂ 'ਚ ਨੇ, ਉਹਨਾਂ 'ਚ ਵੀ ਅੱਛਾ ਰਿਜ਼ਲਟ ਆਇਆਗਾ। ਤਾਂ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਚਾਹੇ ਉਹ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇਗੀਆਂ, ਚਾਹੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਚੋਣਾਂ ਨੇਗੀਆਂ, ਉਹਨਾਂ ਦੇ ਅੰਦਰ ਵੀ ਜਿਹੜੀ aam aadmi party ਆ, ਉਹ ਆਪਣਾ ਅੱਛਾ ਪ੍ਰਦਰਸ਼ਨ ਕਰੂਗੀ।